Hello everyone, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to the channel. ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਇੱਕ ਹੋਰ ਪਿੱਲੋ ਕਵਰ ਬਣਾਉਣਾ। ਜਿਵੇਂ ਕਿ ਤੁਹਾਨੂੰ ਪਤਾ ਹੈ, ਫੈਸਟੀਵਲ ਨੀਅਰ ਆ ਰਹੇ ਨੇ ਔਰ ਜਿਹੜੇ ਘਰ ਦੇ ਵਿੱਚ ਹੋਮ ਡੇਕੋਰ ਦੀਆਂ ਚੀਜ਼ਾਂ ਹੁੰਦੀਆਂ, ਤੁਸੀਂ ਘਰ ਵਿੱਚ ਜਿਹੜੇ ਵੇਸਟ ਕੱਪੜੇ ਪਏ ਹੁੰਦੇ ਜਾਂ ਫਿਰ ਓਲਡ ਕੱਪੜੇ ਪਏ ਹੁੰਦੇ, ਉਹਨਾਂ ਨੂੰ ਯੂਜ਼ ਕਰਕੇ ਵੀ ਤੁਸੀਂ ਹੋਮ ਡੇਕੋਰ ਵਾਲੀਆਂ ਚੀਜ਼ਾਂ ਨੂੰ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਮੈਂ ਦੋ ਕਲਰ ਦੇ ਫੈਬਰਿਕ ਲਏ ਨੇ, ਇੱਕ ਵਾਈਟ ਕਲਰ ਦਾ, ਇੱਕ ਬਲੂ ਕਲਰ ਦਾ। ਇਹਨਾਂ ਦੀ ਲੈਂਥ ਔਰ ਵਿਡਥ ਮੈਂ ਸੇਮ ਰੱਖੀ ਹੈ, ਅੱਠ ਬਾਏ ਅੱਠ ਇੰਚ ਦੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਪੱਟੀ ਦੇ ਉੱਤੇ ਪੱਟੀ ਰੱਖ ਕੇ ਆਪਾਂ ਇਹਨਾਂ ਨੂੰ ਸਿਲਾਈ ਲਗਾ ਲਾਂਗੇ। ਸਿਲਾਈ ਲਗਾਉਣ ਤੋਂ ਬਾਅਦ ਕੱਪੜੇ ਨੂੰ ਆਪਾਂ ਪਲਟ ਦੇਵਾਂਗੇ। ਕੱਪੜੇ ਨੂੰ ਪਲਟਣ ਤੋਂ ਬਾਅਦ ਇਹਦੇ ਉੱਤੇ ਇੱਕ ਹੋਰ ਸਿਲਾਈ ਲਗਾ ਲਾਂਗੇ, ਜਿਹਦੇ ਨਾਲ ਇਹ ਸਿਲਾਈ ਹੈ ਚੰਗੀ ਤਰੀਕੇ ਨਾਲ ਬੈਠ ਜਾਏਗੀ, ਬਲ ਵਗੈਰਾ ਨਹੀਂ ਪੈਣਗੇ। ਤੁਸੀਂ ਦੇਖ ਸਕਦੇ ਹੋ, ਸਿਲਾਈਆਂ ਮੇਰੀਆਂ ਲੱਗ ਚੁੱਕੀਆਂ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਜੁਆਇੰਟ ਕਰਾਂਗੇ ਦੋਨਾਂ ਨੂੰ। ਦੋਨਾਂ ਨੂੰ ਇਸ ਤਰੀਕੇ ਨਾਲ ਆਪਾਂ ਰੱਖਣਾ ਹੈ ਤਾਂ ਕਿ ਜਿਹੜੇ ਕਲਰ ਹੈ ਬਿਲਕੁਲ ਆਪੋਜ਼ਿਟ ਆਣ। ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਸਿਲਾਈ ਲਗਾ ਦਾਂਗੇ। ਤੁਸੀਂ ਡਬਲ ਸਿਲਾਈ ਵੀ ਮਾਰ ਸਕਦੇ ਹੋ, ਉਹਦੇ ਨਾਲ ਇਹ ਹੈ ਜਿਹੜੀ ਸਿਲਾਈ ਹੈ ਕਾਫੀ ਮਜ਼ਬੂਤ ਹੋ ਜਾਂਦੀ ਆ। ਉਸ ਤੋਂ ਬਾਅਦ ਕੱਪੜਾ ਪਲਟਣ ਤੋਂ ਬਾਅਦ ਤੁਸੀਂ ਇਹਦੇ ਉੱਤੇ ਇੱਕ ਹੋਰ ਸਿਲਾਈ ਲਗਾ ਸਕਦੇ ਹੋ। ਕੱਪੜੇ ਨੂੰ ਸੈੱਟ ਕਰਦੇ ਜਾਵਾਂਗੇ ਤੇ ਜਿਹੜੀ ਉਹਦੇ ਉੱਤੇ ਸਿਲਾਈ ਲਗਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ, ਫਰੰਟ ਵਾਲਾ ਪੱਲਾ ਸਾਡਾ ਰੈਡੀ ਹੋ ਚੁੱਕਿਆ ਆ। ਤੁਸੀਂ ਦੋ ਕਲਰ ਵੀ ਲੈ ਸਕਦੇ ਆ ਇਹਦੇ ਵਿੱਚ, ਚਾਰ ਕਲਰ ਵੀ ਲੈ ਸਕਦੇ ਆ। ਕਲਰਫੁਲ ਬਣ ਕੇ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਅਗਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ। ਸੇਮ ਈਜ਼ੀ ਮੈਥਡ ਆ, ਇਹਨੂੰ ਹਰ ਕੋਈ ਬਣਾ ਸਕਦਾ ਆ। ਉਸ ਤੋਂ ਬਾਅਦ ਲਵਾਂਗੇ ਆਪਾਂ ਬੈਕ ਵਾਲਾ ਪੱਲਾ। ਬੈਕ ਵਾਲਾ ਪੱਲਾ ਹਮੇਸ਼ਾ ਪੰਜ ਤੋਂ ਛੇ ਇੰਚ ਵੱਡਾ ਹੀ ਰੱਖੀਦਾ ਹੁੰਦਾ, ਕਿਉਂਕਿ ਆਪਾਂ ਉਹਦੇ ਵਿੱਚ ਫਲੈਪ ਵਾਸਤੇ ਵੀ ਕੱਪੜਾ ਜਿਹੜਾ ਯੂਜ਼ ਕਰਦੇ ਹਾਂ। ਸੈਂਟਰ ਵਿੱਚੋਂ ਕੱਟ ਕਰ ਦਾਂਗੇ ਕੱਪੜੇ ਨੂੰ ਫੋਲਡ ਕਰਕੇ ਔਰ ਉੱਪਰ ਟੌਪ ਸਟਿਚ ਲਗਾ ਲਾਂਗੇ ਦੋਨਾਂ ਪੱਲਿਆਂ ਤੇ। ਟੌਪ ਸਟਿਚ ਮੇਰੀ ਲੱਗ ਚੁੱਕੀ ਆ। ਫਰੰਟ ਵਾਲਾ ਪੱਲਾ ਆਪਾਂ ਨੀਚੇ ਰੱਖਾਂਗੇ, ਜਿਹੜੇ ਦੋ ਦੂਸਰੇ ਪੱਲੇ ਇੱਕ ਦੂਸਰੇ ਉੱਤੇ ਰੱਖ ਕੇ ਆਪਾਂ ਚਾਰੋਂ ਪਾਸੇ ਸਿਲਾਈ ਲਗਾ ਦਾਂਗੇ। ਸਿਲਾਈਆਂ ਸਾਡੀਆਂ ਚਾਰੋਂ ਪਾਸੇ ਲੱਗ ਚੁੱਕੀਆਂ, ਤੁਸੀਂ ਦੇਖ ਸਕਦੇ ਹੋ। ਸਿਲਾਈ ਨੂੰ ਮੈਂ ਡਬਲ ਕਰ ਲਿਆ ਸੀ ਤਾਂ ਕਿ ਸਿਲਾਈਆਂ ਵਾ ਜਿਹੜੀਆਂ ਉਹ ਜਲਦੀ ਖੁੱਲ੍ਹ ਨਾ ਸਕੇ। ਉਸ ਤੋਂ ਬਾਅਦ ਜਿਹੜਾ ਆਪਾਂ ਕਵਰ ਨੂੰ ਸਿੱਧਾ ਕਰ ਲਾਂਗੇ। ਕਵਰ ਨੂੰ ਸਿੱਧਾ ਕਰਨ ਤੋਂ ਬਾਅਦ ਆਪਾਂ ਜਿਹੜੇ ਆਪਣੇ ਪਿੱਲੋ ਨੂੰ ਇਨਸਰਟ ਕਰ ਲਾਂਗੇ। ਪਿੱਲੋ ਦੇ ਜਿਹੜੇ ਕੋਨੇ ਆ, ਉਹਨੂੰ ਅਸੀਂ ਸੀਜ਼ਰ ਨਾਲ ਵੀ ਕੱਢ ਸਕਦੇ, ਉਹਦੇ ਨਾਲ ਜਿਹੜੇ ਕੋਨੇ ਆ ਬਹੁਤ ਵਧੀਆ ਨਿਕਲਦੇ ਨੇ।
ਪਿੱਲੋ ਕਵਰ ਬਣ ਕੇ ਸਾਡਾ ਹੋ ਚੁੱਕਿਆ ਰੈਡੀ। ਤੁਸੀਂ ਦੇਖ ਸਕਦੇ ਆ ਛੋਟੀਆਂ-ਛੋਟੀਆਂ ਕਤਰਾਂ ਨੂੰ ਆਪਾਂ ਯੂਜ਼ ਕਰਕੇ ਕਿੰਨਾ ਸੋਹਣਾ ਜਿਹੜਾ ਕਵਰ ਆ ਬਣਾਇਆ। ਬਹੁਤ ਹੀ ਸਿੰਪਲ ਬਣਾਇਆ ਵਾ। ਇਸ ਤਰੀਕੇ ਦੇ ਤੁਸੀਂ ਇਹਦੇ ਵਿੱਚ ਚਾਰ ਕਲਰ ਵੀ ਐਡ ਕਰਕੇ ਬਣਾ ਸਕਦੇ ਹੋ। ਮਲਟੀ ਕਲਰ ਦੇ ਪਿੱਲੋ ਕਵਰ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਫੈਸਟੀਵਲ ਨਜ਼ਦੀਕ ਆ ਰਹੇ ਨੇ, ਫੈਸਟੀਵਲ ਤੇ ਤੁਸੀਂ ਇੱਦਾਂ ਦੇ ਅਲੱਗ-ਅਲੱਗ ਕਲਰ ਦੇ ਜਿਹੜੇ ਪਿੱਲੋ ਕਵਰ ਬਣਾ ਕੇ ਰੈਡੀ ਕਰ ਸਕਦੇ ਹੋ। ਈਵਨ ਤੁਸੀਂ ਬੈੱਡਸ਼ੀਟ ਵੀ ਰੈਡੀ ਕਰ ਸਕਦੇ ਹੋ ਜਾਂ ਫਿਰ ਟੇਬਲ ਦਾ ਕਵਰ ਵੀ ਰੈਡੀ ਕਰ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਔਰ ਹੈਲਪਫੁਲ ਲੱਗੀ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀ ਕਰਿਆ ਕਰੋ। Thanks for watching.